ਜਿਹੜੀ ਪਿਛਲੇ 50 ਸਾਲਾਂ ਤੋਂ ਉੱਤੋਂ ਮੰਡੀ ਆ ਜਿਹੜੀ 2 ਤੋਂ 3 ਕਿੱਲੇ ਆ ਜਿਹੜਾ ਥਾਂ ਰੁਕਿਆ ਹੋਇਆ ਸੀ। ਮੌਜੂਦਾ ਪੰਚਾਇਤ ਬਣੀ, ਕਾਂਗਰਸ ਦਾ ਸਰਪੰਚ ਬਣਿਆ ਗੁਰਜੀਤ ਧਾਲੀਵਾਲ, ਉਹਦੇ ਵੱਲੋਂ ਆ ਜਿਹੜਾ ਸੋ ਦੇਖ ਸਕਦੇ ਹੋ ਕਿ ਵੱਡੇ ਪ੍ਰਬੰਧ ਕੀਤੇ ਗਏ ਆ। ਤੇਲ ਵਾਲਾ ਡਰਾਮਾ ਜਿਹੜਾ ਵਿੱਚ ਰੱਖਿਆ ਗਿਆ, ਟਰੈਕਟਰ ਲਾਏ ਗਏ ਆ। ਟਰੈਕਟਰ ਦੇਖ ਸਕਦੇ ਹੋ ਤੁਸੀਂ ਕਿਵੇਂ ਚੱਲ ਰਹੇ ਆ। ਸੋ ਇੱਥੇ ਜਿਹੜਾ 10 ਤੋਂ 12 ਫੁੱਟ ਦਾ ਖੱਡਾ ਸੀਗਾ, ਇਸ ਖੱਡੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਕੰਕਰੀਟ ਜਾਂ ਪੱਥਰ ਵਗੈਰਾ ਜਿਹੜੇ ਪਾਏ ਗਏ ਸੀ। ਸੋ ਪਿੰਡ ਦੀ ਮੌਜੂਦਾ ਪੰਚਾਇਤ ਆ ਜਿਹੜੀ ਉਹ ਸਾਰੀ ਤਕਰੀਬਨ ਪਹੁੰਚੀ ਹੋਈ ਆ। ਡਰਾਮਾ ਜਿਹੜਾ ਤੇਲ ਵਾਲਾ ਟਰਾਲੀ ਦੇ ਵਿੱਚ ਰੱਖ ਕੇ ਲੈ ਕੇ ਆਏ ਆ ਕਿ ਘਾਟ ਨਾ ਪੈ ਜਾਵੇ। ਮੌਜੂਦਾ ਸਰਪੰਚ, ਮੌਜੂਦਾ ਮੈਂਬਰ, ਡਾਕਟਰ ਹੋਣੀ, ਜਿੰਨੇ ਵੀ ਮੋਹਤਬਾਰ ਸਾਡੇ ਪਿੰਡ ਦੇ ਸੱਜਣ ਆ, ਉਹ ਦੇਖ ਸਕਦੇ ਹੋ ਤੁਸੀਂ ਕਿ ਇਹ ਉਪਰਾਲਾ ਅੱਜ ਤੱਕ ਬਹੁਤ ਸਰਪੰਚ ਇੱਥੋਂ ਦੀ ਹੋ ਕੇ ਲੰਘ ਚੁੱਕੇ ਆ, ਪਰ ਕਿਸੇ ਵੀ ਸਰਪੰਚ ਨੇ ਜਾਂ ਕਿਸੇ ਵੀ ਪੰਚਾਇਤ ਨੇ ਇਹ ਕੰਮ ਬਹੁਤ ਥੋੜਾ ਸੀਗਾ, ਪਰ ਇਹਦੇ ਲਈ ਉਪਰਾਲਾ ਕਰਨਾ ਚਾਹੀਦਾ ਸੀ, ਪਰ ਉਪਰਾਲਾ ਨਹੀਂ ਕੀਤਾ। ਪਰ ਹੁਣ ਉਪਰਾਲਾ ਜਿਹੜਾ ਗੁਰਜੀਤ ਸਿੰਘ ਧਾਲੀਵਾਲ ਨੇ ਕੀਤਾ, ਮੌਜੂਦਾ ਪੰਚਾਇਤ ਨੇ ਕੀਤਾ ਤੇ ਪੂਰੇ ਖਖਰਾਣੇ ਪਿੰਡ ਦੀ ਪੰਚਾਇਤ ਨੇ ਕੀਤਾ, ਪੂਰੇ ਨਗਰ ਨੇ ਇਹਨਾਂ ਦਾ ਜਿਹੜਾ ਸੱਸ ਕੇ ਡਾਟ ਦਿੱਤਾ। ਕਿਉਂ ਸੰਯੋਗ ਦਿੱਤਾ? ਸੰਯੋਗ ਦੇਣ ਦਾ ਕਾਰਨ ਇਹ ਆ ਕਿ ਇੱਥੇ ਸਾਡੇ ਪੁਰਾਣੇ ਦਰਖਤ ਆ ਜਿਹੜੇ ਪਿੱਪਲ, ਬੋਹੜ, ਨਿੰਮਾ, ਜੋ ਹੋਰ ਵੀ ਅੱਜ ਤੋਂ 400-500 ਸਾਲ ਪੁਰਾਣੇ ਦਰਖਤ ਆ ਜਿਹੜੇ, ਉਹ ਇੱਥੇ ਲਾਏ ਜਾਣੇ ਆ। ਇੱਥੇ ਲਾ ਕੇ ਆ ਜਿਹੜਾ ਜੰਗਲ ਬਣਾਇਆ ਜਾਣਾ। ਇਹ 1.75 ਕਿੱਲਿਆਂ ਦੇ ਵਿੱਚ ਜੰਗਲ ਬਣਾਉਣ ਦਾ ਕਾਰਨ ਕੀ ਆ ਕਿ ਆਉਣ ਵਾਲੀਆਂ ਨਸਲਾਂ ਸਾਡੀਆਂ ਜਿਹੜੀਆਂ, ਜਿਹੜਾ ਸਾਡਾ ਹਵਾ ਪਾਣੀ ਪ੍ਰਦੂਸ਼ਣ ਹੋ ਚੁੱਕਿਆ, ਉਹਨੂੰ ਬਚਾਉਣ ਦੇ ਲਈ ਖਖਰਾਣੇ ਪਿੰਡ ਦੀ ਪੰਚਾਇਤ ਨੇ ਇਹ ਬਹੁਤ ਬਹੁਤ ਵੱਡੀ ਪਹਿਲ ਕਦਮੀ ਕੀਤੀ ਆ। ਸੋ ਇਸ ਕਰਕੇ ਪੂਰੇ ਖਖਰਾਣੇ ਪਿੰਡ ਦਾ ਦੇਖ ਸਕਦੇ ਤੁਸੀਂ ਨੌਜਵਾਨ ਆ ਜਿਹੜੇ ਮੁੰਡੇ ਖੁਸ਼ੀ ਦੇ ਨਾਲ ਆ ਜਿਹੜੇ ਟਰੈਕਟਰ ਚਲਾ ਰਹੇ ਆ। ਸੋ ਦੇਖ ਸਕਦੇ ਹੋ ਤੁਸੀਂ ਇਹ ਚੀਜ਼ਾਂ ਆਉਂਦੀਆਂ ਸੀ। ਨੌਜਵਾਨ ਸਰਪੰਚ ਸਾਨੂੰ ਪਿੰਡਾਂ ਦੇ ਵਿੱਚ ਤਕਰੀਬਨ ਜਿੰਨਾ ਪਿੰਡਾਂ ਦੇ ਵਿੱਚੋਂ ਨੌਜਵਾਨ ਅਸੀਂ ਸਰਪੰਚ ਪੰਚਾਇਤਾਂ ਦੇ ਵਿੱਚ ਲੈ ਕੇ ਆਏ ਆ, ਤਕਰੀਬਨ ਉਹਨਾਂ ਪਿੰਡਾਂ ਦਾ ਰਿਜ਼ਲਟ ਆ ਜਿਹੜਾ ਬਹੁਤ ਵਧੀਆ ਰਿਹਾ। ਸਾਡੇ ਪਿੰਡ ਦੇ ਵੀ ਵਿੱਚ ਇਹ ਰਿਜ਼ਲਟ ਵੇਖਣ ਨੂੰ ਮਿਲ ਰਿਹਾ। ਸੋ ਆਪਾਂ ਵਡਿਆਈ ਕਿਸੇ ਦੀ ਨਹੀਂ ਕਰ ਰਹੇ, ਪਰ ਮੂੰਹ ਬੋਲਦੀ ਤਸਵੀਰ ਆ ਕਿ ਸਰਪੰਚ ਆਪ ਖੁਦ ਇੱਥੇ ਆ। ਆ ਮੈਂਬਰ ਸਾਹਿਬ ਦੂਜੀ ਵਾਰ ਦਾ ਪੁਰਾਣੇ ਮੈਂਬਰ ਆ, ਟਰੈਕਟਰ ਵੀ ਇਹਨਾਂ ਦਾ ਆ 3630 ਆ ਜਿਹੜਾ ਸਰਪੰਚ ਵਾਲਾ ਚੱਲ ਰਿਹਾ, ਉਹ ਵੀ ਮੈਂਬਰਾਂ ਦਾ ਚੱਲ ਰਿਹਾ। ਪ੍ਰੀਤ ਸੋ ਕਿ ਗੱਲ ਕਿ ਪੂਰੀ ਪੰਚਾਇਤ ਆ ਜਿਹੜੀ ਇਸ ਕੰਮ ਦੇ ਲਈ ਸਹਿਯੋਗ ਦੇ ਰਹੀ ਆ। ਪੂਰੇ ਪੰਜਾਬ ਦੀਆਂ ਪੰਚਾਇਤਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਕਿ ਸਾਨੂੰ ਵੱਧ ਤੋਂ ਵੱਧ ਜੰਗਲ ਲਾਉਣੇ ਚਾਹੀਦੇ ਆ। ਵੱਧ ਤੋਂ ਵੱਧ ਜੰਗਲ ਲਾ ਕੇ ਸਾਨੂੰ ਸਾਡਾ ਵਾਤਾਵਰਨ ਆ ਜਿਹੜਾ ਸਾਫ਼ ਕਰਨਾ ਚਾਹੀਦਾ, ਤਾਂ ਕਿ ਆਉਣ ਵਾਲੀਆਂ ਸਾਡੀਆਂ ਨਸਲਾਂ ਜਿਹੜੀਆਂ ਬਚ ਸਕਣ। ਸੋ ਇਸ ਕਰਕੇ ਭਰਾਵੋ, ਜਿਹੜੇ ਦਰਖਤ ਇੱਥੇ ਲੱਗਣਗੇ ਉਹ ਵੀ ਤੁਹਾਨੂੰ ਦਿਖਾਵਾਂਗੇ। ਕੋਈ 100 ਸਾਲ ਪੁਰਾਣਾ ਹੋਊਗਾ, ਕੋਈ 200 ਸਾਲ, ਕੋਈ 500 ਸਾਲ ਪੁਰਾਣਾ ਜਿਹੜਾ ਇੱਥੇ ਦਰਖਤ ਲੱਗੂਗਾ, ਕਿਉਂਕਿ ਪੁਰਾਣੇ ਦਰਖਤਾਂ ਤੋਂ ਸਾਨੂੰ ਆਕਸੀਜਨ, ਬਹੁਤ ਵਧੀਆ ਹਵਾ ਤੇ ਆਕਸੀਜਨ ਮਿਲਦੀ ਸੀ। ਉਹ ਚੀਜ਼ ਆ ਜਿਹੜੀ ਅਸੀਂ ਖੁਖਰਾਣੇ ਪਿੰਡ ਦੀ ਸਾਡੀ ਪੰਚਾਇਤ, ਧੰਨਵਾਦ ਕਰਦੇ ਹਾਂ ਅਸੀਂ। ਕਾਂਗਰਸ ਪੰਚਾਇਤ ਸਾਡੇ ਪਿੰਡ ਬਣੀ, ਗੁਰਜੀਤ ਧਾਲੀਵਾਲ ਕਾਂਗਰਸੀ ਪੰਚਾਇਤ ਬਣੀ ਆ। ਸੋ ਇਸ ਕਰਕੇ ਸਾਨੂੰ ਆ ਸੈਂਟਰ ਗੌਰਮੈਂਟ ਵੱਲੋਂ ਇਹ ਜਿਹੜਾ ਜੋ ਪ੍ਰੋਜੈਕਟ ਦਿੱਤਾ ਜਾ ਰਿਹਾ, ਇਹ ਸੈਂਟਰ ਗੌਰਮੈਂਟ ਵੱਲੋਂ ਆ। ਤੇ ਬਾਕੀ ਜਿਵੇਂ ਜਿਵੇਂ ਅੱਗੇ ਅੱਗੇ ਜੋ ਜੋ ਸਰਕਾਰ ਸਾਨੂੰ ਦਊਗੀ ਸਾਡੇ ਪਿੰਡ ਦੇ ਵਿਕਾਸ ਲਈ, ਉਹ ਸਰਕਾਰ ਨੂੰ ਅਸੀਂ ਹਮੇਸ਼ਾ ਜਿੰਦਾਬਾਦ ਰਵਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕੁਲਦੀਪ ਖੁਖਰਾਣਾ ਪੇਜ ਨੂੰ ਲਾਈਕ ਸ਼ੇਅਰ ਕਰਿਓ। ਧੰਨਵਾਦ ਜੀ। ਕੁਲਦੀਪ ਖੁਖਰਾਣਾ ਪੇਜ ਨੂੰ ਲਾਈਕ ਸ਼ੇਅਰ ਕਰਿਓ। ਧੰਨਵਾਦ ਜੀ। ਨੌਜਵਾਨ ਸਰਪੰਚ ਕਰਕੇ ਮਿਹਨਤ ਆਪ ਬਹੁਤ ਕਰਦਾ ਨਾਲ।